ਪੰਜਾਬ ਵਾਲਿਆਂ ਨੂੰ ਦਿਖਾ ਦਈਏ ਮੈਂ ਕਿਹਾ ਖੇਤਾਂ ਦਾ ਵਿਊ।
ਰਾਜਸਥਾਨ ਮੂਹਰੇ ਹੁੰਦਾ ਜੇ ਮੀਂਹ ਪਵੇ ਤੇ ਰੱਬ ਪਾਣੀ ਵਗੇ।
ਹਾਂ,
ਤੁਹਾਡੇ ਉੱਤੋਂ ਪਾਣੀ ਵਗੇ ਤਾਂ ਸਾਡੇ ਸਾਡੀ ਕਣਕ ਹੋ ਜੇ।
ਫੇਰ ਤਾਂ ਬੱਲੇ ਬੱਲੇ ਹੋ ਜੇ ਰਾਜਸਥਾਨ 'ਚ ਤਾਂ ਬਾਈ।
ਕਿਹੜਾ ਪਿੰਡ ਹੈ ਬਾਈ ਦਾ?
ਪਿੰਡ ਆਪਣਾ ਪੰਜਾਬ 'ਚ ਤਾਂ ਬੱਖੋ ਕਲਾਂ ਹੈ। ਹੁਣ ਤਾਂ ਜ਼ਿਆਦਾਤਰ ਇੱਥੇ ਹੀ ਆਪਣੇ ਡੇਰੇ ਹੁੰਦੇ। ਬੇਰੀਆਂ ਨੂੰ ਐਤਕੀ ਬਹੁਤ ਜ਼ਿਆਦਾ ਫਲ ਹੈ। ਵੀਡੀਓ ਬਣਾਉਂਦਾ ਸੀ, ਮੈਂ ਕਿਹਾ ਦੇਖੀਏ। ਆਜੋ ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਵਿਖਾਉਂਦੇ ਹਾਂ ਸ਼ਰਮਾ ਸਰੋਂ ਜਾਣੀ ਦੀ ਵੱਢ ਕੇ ਮੰਡਲੀਆਂ ਲਾਈਆਂ ਪਈਆਂ, ਕੁਛ ਵੱਢ ਰਹੇ ਹੈ। ਤੇ ਇਹ ਛੋਟੀ ਸੜਕ ਜੋ ਖੇਤਾਂ ਨੂੰ ਜਾਂਦੀ ਹੈ ਤੇ ਖੇਤਾਂ ਦਾ ਇਸ ਟਾਈਮ ਦਾ ਨਜ਼ਾਰਾ ਦੇਖਣ ਲਈ ਬਣਦਾ ਹੈ। ਗੋਲਡ ਸੋਨੇ ਰੰਗੀ ਧਰਤੀ ਬਣਾਈ ਪਈ ਹੈ ਫਸਲਾਂ ਨੇ। ਫਸਲਾਂ ਇੰਨੀਆਂ ਸੋਹਣੀਆਂ ਪੱਕੀਆਂ। ਇਸ ਵਾਰ ਫਸਲਾਂ ਦਾ ਪਕਾ ਬਹੁਤ ਵਧੀਆ ਤੇ ਸਮਾਂ ਲੱਗਿਆ। ਸਮਾਂ ਕਿਵੇਂ, ਪਹਿਲਾਂ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ, ਅਗਰ ਵੀ ਬੇਰੀਆਂ ਨੂੰ ਫਲ ਬਹੁਤ ਜ਼ਿਆਦਾ ਹੋਵੇ ਤਾਂ ਉਸ ਵਾਰ ਸਮਾਂ ਲੱਗਦਾ ਜਾਣੀ ਦੀ ਫਸਲ ਹੁੰਦੀ ਹੈ, ਭਾਰੀ ਫਸਲ ਹੁੰਦੀ ਹੈ ਤੇ ਕਿਸਾਨਾਂ ਦੀ ਬੱਲੇ ਬੱਲੇ ਹੋ ਜਾਂਦੀ ਹੈ। ਤੇ ਸਾਹਮਣੇ ਮੈਨੂੰ ਲੱਗਦਾ ਬੇਰੀ ਵੀ ਆ ਗਈ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਇਹ ਕਣਕ ਹੈ ਰਾਜਸਥਾਨ, ਥੋੜ੍ਹੀ ਥੋੜ੍ਹੀ ਕਿਤੇ ਕਿਤੇ ਕਣਕ ਹੈ, ਜ਼ਿਆਦਾਤਰ ਜੌਂ, ਛੋਲੇ, ਸਰ੍ਹੋਂ। ਆਹ ਜਮੀ ਆ ਗਈ ਤੇ ਆ ਗਏ ਕਿਹੜਾ ਦਰਖਤ ਹੈ ਇਹ, ਬੇਰੀ। ਬਹੁਤ ਜ਼ਿਆਦਾ ਫਲ ਲੱਗਿਆ ਪਿਆ ਬਾਈ, ਬਹੁਤ ਜ਼ਿਆਦਾ। ਵਿੱਚ ਨਿੰਮ ਵੀ ਹੈ, ਕੁਰਗਟ ਹੋਈ ਪਈ ਹੈ ਬੇਰੀ ਜਮਾ। ਤੇ ਆ ਰਾਹ ਸਾਹਮਣੇ ਵਿਊ ਦੇਖ ਲਓ। ਸਾਈਕਲ ਖੜਾ ਕੇ ਆਪਾਂ ਬੇਰੀ ਦਾ ਛੋਟਾ ਜਿਹਾ ਵਿਊ ਲੈਂਦੇ ਹਾਂ ਤੇ ਕਿੰਨਾ ਫਲ ਲੱਗਿਆ ਬੇਰੀ ਨੂੰ। ਆ ਬੇਰ ਥੱਲੇ ਵੀ ਡਿੱਗੇ ਪਏ ਕਾਫੀ। ਆਹ ਦੇਖੋ ਬਾਈ, ਬੇਰੀ ਕਿਵੇਂ ਫਲ ਨਾਲ ਲੱਦੀ ਪਈ ਹੈ। ਇਹ ਤਾਂ ਹਲੇ ਬਹੁਤ ਜ਼ਿਆਦਾ ਡਲੇ ਡੁਲੇ ਮਾਰ ਕੇ ਝਾੜ ਲਿਆ ਰੇ ਝਾੜਿਆ ਪਿਆ, ਤੇ ਨਹੀਂ ਤਾਂ ਬੇਰੀਆਂ ਅੱਜ ਕੱਲ੍ਹ ਝੁੱਕ ਕੇ ਥੱਲੇ ਲੱਗੀਆਂ ਪਈਆਂ। ਇਸ ਵਾਰ ਹੀ ਜ਼ਿਆਦਾ ਹੈ, ਇਸ ਵਾਰ ਸਮਾਂ ਲੱਗਿਆ ਜਾਂਦੀ ਫਸਲਾਂ ਵਾ ਕਮਾਲ ਹੋਈਆਂ। ਆਹ ਦੇਖੋ, ਇਹਨੂੰ ਕਹਿੰਦੇ ਆ ਖੇਤਾਂ ਦੇ ਨਜ਼ਾਰੇ। ਆਹ ਦੇਖ ਬਾਈ ਓਏ, ਪੱਤੇ ਘੱਟ ਤੇ ਬੇਰ ਵੱਧ ਹੈ। ਇਹ ਆ ਖੇਤਾਂ ਦੇ ਨਜ਼ਾਰੇ। ਆਹ ਖੜੀ ਹੈ ਜਮੀ। ਇਹ ਕਹਿੰਦੇ ਸੀ ਸਿਆਣੇ ਵੀ ਬੇਰੀਆਂ ਨੂੰ ਫਲ ਜ਼ਿਆਦੇ ਹੁੰਦਾ ਜਦੋਂ, ਉਦੋਂ ਸਮਾਂ ਲੱਗਦਾ। ਉਹ ਆਪਾਂ ਸਾਹਮਣੇ ਦੇਖ ਚੁੱਕੇ ਹਾਂ, ਬਿਲਕੁਲ ਸੱਚ ਹੋ ਗਿਆ।